ਜਾਓ ਜੀ ਮੋਮਬੱਤੀਆਂ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਲਿਆ ਮੈਂ ਦਈ।
ਸਾਰਿਆਂ ਨੂੰ ਦੀਵਾਲੀ ਦੀਆਂ ਜੀ ਬਹੁਤ ਲੱਖ ਲੱਖ ਵਧਾਈਆਂ। ਜਿਵੇਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਅੱਜ ਦੀਵਾਲੀ ਦਾ ਤਿਉਹਾਰ, ਅੱਜ ਸਾਰੇ ਹੀ ਮੱਥਾ ਵੀ ਟੇਕਦੇ ਆਂ, ਦੀਵੇ ਵੀ ਬਾਲਦੇ ਆ। ਪਹਿਲਾਂ ਅਸੀਂ ਦੀਵੇ ਜਗਾਉਣ ਲੱਗੇ ਹਾਂ, ਉਸ ਤੋਂ ਬਾਅਦ ਹੱਟ ਬਾਲਾਂਗੇ। ਚਲੋ ਫਿਰ ਆਪਾਂ ਹੁਣ ਜਗਾਈਏ ਮੋਮਬੱਤੀਆਂ। ਭੰਗੂ ਸਾਹਿਬ ਨੇ ਸਾਰੇ ਜਗਾ ਤੇ ਦੀਵੇ।
ਹੂੰ।
ਕੀ ਹੋ ਗਿਆ ਹਨੂਰ ਤਾਂ ਬਹੁਤ ਸੀਸੀ ਕਰ ਰਹੇ ਆ। ਹਨੂਰ ਠੀਕ ਨਹੀਂ ਹੈਗੀ ਪੁੱਤ ਲੱਤ?
ਕੀ?
ਕੀ?
ਚੱਲ ਕੋਈ ਨਹੀਂ ਕਿਧਰੇ।
ਇੱਥੇ ਥੱਲੇ ਵੀ ਨਹੀਂ ਲੱਗ ਲੱਗ।
ਕੋਈ ਨਹੀਂ, ਤੇ ਕੁਛ ਨਹੀਂ, ਇਹਨੂੰ ਕਿਹੜਾ ਪੈਰ ਨਾ ਲਾਓ, ਇਹਨੂੰ ਸਾਈਡ ਤੇ ਰੱਖੋ ਨਾ।
ਆਈ
ਕਾਹਦੇ
ਨੀਂਦ ਪੈ ਗਈ ਸੀ। ਆਪਾਂ ਤਾਂ ਬੈਕ ਹੀ ਲਗਾ ਦਿੰਦੇ ਆ।
ਚੱਲ ਮੈਂ ਲਗਾਵਾਂ ਫਿਰ।
ਲਓ ਲਗਾ ਦੋ ਜੀ ਉੱਪਰ।
ਹੂੰ।
ਉੱਪਰ ਲਗਾਇਆ।
ਚਲ ਹੋ ਗਈ।
ਆ ਮੈਂ ਉੱਪਰ ਕੱਟ ਕੇ
ਕਿਆ?
ਕਿੰਨੀਆਂ ਕੀੜੀਆਂ ਨੇ ਜਿਹਨਾਂ ਕੋਲ ਮੈਂ ਬੈਠੀ।
ਤੇਰੇ ਮੋਮ ਵਾਲੇ ਦੀਵੇ ਕਹਿੰਦੀ ਬਹੁਤ ਚੱਲਣਗੇ, ਉਹ ਸਾਰੇ ਹੀ ਬੱਤੀ ਨੂੰ ਹੀ ਅੱਗ ਲੱਗੀ ਉਹਨੂੰ।
ਕਿਹਨੂੰ?
ਬੱਤੀ ਮੋਮ ਵਾਲੇ ਮੋਮ ਵਾਲੇ ਦੀਵੇ ਲਾਏ ਹੋਏ, ਬੱਤੀ ਨੂੰ ਹੀ ਅੱਗ ਲੱਗੀ ਸਾਰੀ ਨੂੰ।
ਆ ਤਾਂ ਉਰੇ ਵੀ ਹੈਗੀ ਇੱਕ।
ਆ ਲੈ, ਇਹਨੂੰ ਵੀ ਇੱਕਣੇ ਲੱਗੀ ਹੋਈ ਹੈ।
ਇਹ ਅੰਦਰ ਵਾਲੇ ਦੀਵੇ ਦੇਖ ਕੇ ਰੱਖਿਓ।
ਆ ਅੰਦਰ ਉਹੀ ਬੁਝਾਉਣੇ ਲੱਗੀਆਂ ਭਾਈ ਮੈਂ ਤਾਂ।
ਆ ਤਾਂ ਕੋਈ ਗੱਲ ਨਹੀਂ, ਇਹ ਤਾਂ ਪਰੇ ਪਿਆ।
ਹਾਂ, ਤਾਂ ਐ ਤਾਂ ਉਹ ਤਾਂ ਉਰੀ ਹੈ ਨਹੀਂ, ਕੋਈ ਦੂਰ ਆ। ਜਿਹਦੇ ਜਾਣਾ ਉਹ ਤਾਂ ਮੈਨੂੰ ਪਤਾ ਵੀ ਮੈਂ ਕਿਹਨੇ ਜਾਣਾ।
ਉਹ ਦੇਖੋ ਜੀ, ਹਰਨੂਰ ਬੈਠਾ ਉੱਪਰ।
ਇਹਨਾਂ ਨੂੰ ਆਏ ਦੋ ਤਿੰਨ ਆਏ ਪਏ ਨਹੀਂ, ਇਹਨਾਂ ਨੂੰ ਨਹੀਂ ਹੈਗੀ ਆ ਵੀ ਠੀਕ ਆ।
ਹਰਨੂਰ ਕੀ ਕਰਦਾ ਹੈ ਉੱਪਰ?
ਠੀਕ ਆ।
ਹੈਂ? ਬੱਤੀਆਂ ਦਿਖਾਉਂਦਾ ਬੇਟਾ।
ਕੁਛ ਹੋਰ ਕਿਹਾ ਇਹਨੇ।
ਕਮਰੇ ਆ ਦੇਖ, ਤੇਰੇ ਵਾਲੇ ਕਮਰੇ 'ਚ ਵੀ ਇੱਕਣੇ ਪਿਆ ਹੋਇਆ।
ਦੋ ਦੀਆਂ ਕਿੰਨੀਆਂ ਤੇਰੇ ਕੋਲ?
ਭੈਣ ਜੀ ਨੂੰ ਉਹੀ ਨਾ ਅੱਗ ਲਾਉਂਦੀ ਨਹੀਂ, ਅੱਗ ਲਾਉਂਦੀ
ਆ ਦੇਖੋ ਜੀ, ਕਿੰਨੇ ਸੋਹਣੇ ਦੀਵੇ ਜਗਮਗ ਕਰ ਰਹੇ ਆ। ਦੀਵੇ ਅਸੀਂ ਨੇ ਜਗਾ ਤੇ ਦਿੱਤੇ।
ਕੋਈ ਨਹੀਂ ਪੁੱਤ, ਸ਼ਾਬਾਸ਼।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ,
ਬਾਕੀ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ।
ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਸੋਦਰ ਰਹਿਰਾਸ ਸਾਹਿਬ ਜੀ
ਦੇਖੋ, ਅੰਮ੍ਰਿਤਸਰ ਤੋਂ ਚੱਲ ਰਹੀ ਹੈ ਗੁਰਬਾਣੀ। ਬਾਕੀ ਦੇਖੋ, ਅਸੀਂ ਅੰਦਰਾਂ ਵਿੱਚ ਵੀ ਦੀਵੇ ਜਗਾਤੇ, ਬਾਕੀ ਤੁਹਾਨੂੰ ਛੱਤ ਤੇ ਵੀ ਦਿਖਾਉਂਦੇ ਹਾਂ ਜੀ।
ਆਪ ਜੀ ਕੀ ਅਰਦਾਸ, ਭੁੱਲ ਚੁੱਕ ਮੁਆਫ ਕਰਨੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚਲੋ ਯਾਰ, ਹੁਣ ਚੱਕੋ, ਸੱਤ ਵੱਜ ਗਏ, ਅੱਗੇ ਤਾਂ ਕਦੇ ਸੱਤ ਵੱਜੇ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ, ਟਾਈਮ ਤਾਂ ਹੋਇਆ ਹਲੇ ਪੌਣੇ ਸੱਤ ਦਾ, ਪਰ ਅਸੀਂ ਮੱਥਾ ਜਿਹੜਾ ਮਤਲਬ ਛੇਤੀ ਓ ਟੇਕਦੇ ਹੁੰਦੇ ਆ।
ਚਲੋ ਹਰਨੂਰ ਓਏ।
ਆ ਬੇਟੇ ਨੂੰ ਮੇਰੇ ਨੂੰ ਖਾਂਸੀ ਬਹੁਤ ਜ਼ਿਆਦਾ ਹੋਈ ਹੋਈ ਆ। ਦੇਖੋ, ਸਾਰਿਆਂ ਨੂੰ ਇਹ ਦੀਵਾਲੀ ਦੀਆਂ ਵਧਾਈਆਂ ਦੇ ਰਹੇ ਹੱਥ ਜੋੜ ਕੇ। ਪੌੜੀਆਂ ਤੇ ਆਪਾਂ ਦੋਨੇ ਪਾਸੇ ਰੱਖੀਆਂ ਹੋਈਆਂ, ਦੇਖੋ ਕੈਂਡਲ। ਦੇਖੋ ਜੀ, ਆਤਿਸ਼ਬਾਜ਼ੀ ਕਿੰਨੀ ਜ਼ਿਆਦਾ ਚੱਲ ਰਹੀ ਆ। ਦੇਖੋ, ਛੱਤ ਉੱਤੇ ਨਾ ਫਿਰ ਵੀ ਹਨੇਰਾ ਜਿਹਾ, ਪਰ ਦੀਵਿਆਂ ਨਾਲ ਜਗਮਗਾਇਆ ਪਿਆ, ਕਿੰਨਾ ਵਧੀਆ ਲੱਗਦਾ। ਆਹ ਦੇਖੋ, ਕਿੰਨੀ ਜ਼ਿਆਦਾ ਕੀੜੀਆਂ ਵੀ ਆ ਗਈਆਂ ਇਹਦੇ ਕੋਲ। ਸਰ੍ਹੋਂ ਦਾ ਤੇਲ ਉੱਤੇ ਆਉਂਦੀ, ਦੇਖੋ ਦੀਵਾ ਭਰ ਗਿਆ। ਆਹ ਦੇਖੋ ਜੀ, ਕਿੰਨਾ ਜ਼ਿਆਦਾ ਲੱਗ ਗਈਆਂ।
ਛੱਤ ਦਾ ਵਿਊ ਤੁਹਾਨੂੰ ਦਿਖਾ ਰਹੀ ਹਾਂ। ਇਹ ਦੀਵੇ ਤੇ ਲੜੀਆਂ ਲੱਗੀਆਂ ਹੋਈਆਂ ਨੇ ਆਪਣੇ। ਥੋੜ੍ਹੀ ਥੋੜ੍ਹੀ ਹਵਾ ਵੀ ਚੱਲ ਰਹੀ ਹੈ ਨਾਲ ਨਾਲ, ਪਰ ਫਿਰ ਵੀ ਘੱਟ ਆ ਐਤਕੀ। ਇਸ ਵਾਰ ਤਾਂ ਵਧੀਆ ਦੀਵੇ ਜਗਦੇ ਨੇ, ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਹਵਾ ਸੀਗੀ, ਦੀਵੇ ਵੀ ਜ਼ਿਆਦਾ ਨਹੀਂ ਸੀ ਜਗੇ ਹੈਗੇ।
ਕਿਹਾ ਹੋਇਆ ਸੀ ਉਹਦਾ ਰਾਤ ਨੂੰ ਗਿਆਰਾਂ ਵਜੇ ਥੋੜਾ ਆਇਆ ਘਰੇ, ਕਹਿੰਦਾ ਸਾਨੂੰ ਦੁਖਦਾ। ਮੈਂ ਹੁਣ ਮੈਂ ਕੀ ਕਰਾਂ ਹੁਣ?
ਬਾਕੀ ਹੁਣ ਆਪਾਂ ਜਿਹੜਾ ਹੱਟ ਨਾਲ ਮੱਥਾ ਟੇਕਦੇ ਹੁੰਦੇ ਉਹ ਟੇਕਣਾ ਜੀ ਨੀਚੇ ਜਾ ਕੇ। ਬਾਕੀ ਜੀ ਇਸ ਵਾਰ ਵੀ ਦੀਵਾਲੀ ਦਾ ਬਹੁਤ ਰੌਲਾ ਸੀਗਾ। ਕੁਛ ਕੁ ਤਾਂ ਲੋਕਾਂ ਨੇ ਕੱਲ੍ਹ ਵੀ ਮਨਾਈ ਹੈ, ਪਰ ਸਾਡੇ ਪਿੰਡ ਵਿੱਚ ਅੱਜੇ ਮਨਾਈ ਆ। ਜ਼ਿਆਦਾਤਰ ਪੰਜਾਬ ਵਿੱਚ ਅੱਜੇ ਸੀਗੀ ਦੀਵਾਲੀ। ਰਾਤ ਕਰਕੇ ਵੀਡੀਓ ਵੀ ਐਨ ਕਲੀਅਰ ਨਹੀਂ ਆ ਰਹੀ। ਆ ਦੇਖੋ, ਹੁਣ ਤੁਹਾਨੂੰ ਉੱਪਰੋਂ ਦਿਖਾਵਾਂ। ਨੀਚੇ ਤਾਂ ਥੋੜ੍ਹੀ ਜਿਹੀ ਘੱਟ ਦਿਖਦੀਆਂ ਸੀਗੀਆਂ, ਉੱਪਰੋਂ ਜ਼ਿਆਦਾ ਜ਼ਿਆਦਾ ਵਧੀਆ ਲੱਗ ਰਹੀ ਹੈ। ਸਾਰਿਆਂ ਲਈ ਖੁਸ਼ੀਆਂ ਦਾ ਇਹ ਤਿਉਹਾਰ ਹੋਵੇ ਜੀ, ਸਭ ਨੂੰ ਬਹੁਤ ਚਾਅ ਹੁੰਦਾ। ਪਰਮਾਤਮਾ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ।
ਆ ਗਿਆ।
ਦੇਖੋ ਜੀ,
ਆ ਯਾਰ ਪੰਜਾਬੀ ਕਰਾਂ ਫਿਰ, ਜਲਦੀ ਕਰ। ਸੱਤ ਦਾ ਵੱਜ ਗਏ। ਚੱਲ ਵੀ ਯਾਰ, ਚੱਲ ਕਰਾਂ ਮੱਥਾ ਟੇਕਣ।
ਬਸ ਰਹਿਣ ਦੇ, ਆ ਜਾ। ਇੱਕ ਦੀਵੇ ਨੂੰ ਲਾ ਖੜ ਜਾ, ਉਹ ਲਿਆਉਣਾ।
ਆਇਆ ਮੈਨੂੰ ਲੱਭੀ ਨੀ, ਡੱਬੇ ਹੀ ਨੀ ਪਤਾ ਕਿੱਥੇ ਨੇ ਮੋਮਬੱਤੀਆਂ ਦੇ।
ਇਹ ਲక్ష్ਮੀ ਮਾਤਾ ਇੱਜ਼ਤ ਪਾਲ ਮਾਇਆ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਤਨਾਮ ਵਾਹਿਗੁਰੂ। ਚੱਕ ਲੈ ਬੰਬ,
ਪ੍ਰਸ਼ਾਦ ਲੈ ਲਓ।
ਚੱਲੇ ਬੰਬ ਲੈ ਕੇ।
ਪ੍ਰਸ਼ਾਦ ਤਾਂ ਲੈ ਲਓ ਪਹਿਲਾਂ।
ਹਰਨੂਰ, ਓਏ ਹਰਨੂਰ,
ਮੰਮੀ, ਪ੍ਰਸ਼ਾਦ ਲਓ।
ਚਲਾ ਥੋੜਾ ਲਾਉਂਗੀ।
ਪ੍ਰਸ਼ਾਦ ਲਓ ਤੁਸੀਂ ਵੀ। ਹਰਨੂਰ ਚੱਲੇ ਵੀ ਬੇਟਾ।
ਓਏ, ਰੋਟੀ ਰੋਟੀ ਕਦ ਖਾਣੀ ਹੈ?
ਰੋਟੀ ਤੇ ਖਾਣੀ ਉਹ ਤਾਂ।
ਉਹ ਵੀ ਆ ਕੇ ਹੀ ਖਾਊਗੀ, ਉਬਰ ਘੱਟ ਹੈ।
ਬਾਕੀ ਮੰਮੀ ਇਹਦੇ ਵਿੱਚ ਲੈਣਾ ਲੈ ਲਿਓ।
ਮੈਂ ਕੁਛ ਨਹੀਂ, ਮਿੱਠਾ ਮੈਂ ਖਾਣਾ ਨਹੀਂ।
ਇਹ ਚ ਲੈਣਾ ਤੁਸੀਂ?
ਬਸ।
ਮੈਂ ਕੁਛ ਲੈਣਾ ਮਿੱਠਾ ਮੁੱਠਾ ਤਾਂ ਮੈਂ ਖਾਣਾ ਨਹੀਂ, ਮੈਂ ਕੁਛ ਖਾਣਾ ਮਿੱਠਾ।
ਆਹ ਵਾਲੀ ਘਰ ਦੀ ਹੈ ਜੀ, ਘਰਾਂ ਤਿਆਰ ਕੀਤੀ ਹੈ।
ਵਿੱਚ
ਗੁੰਜੀ ਉਹਨਾਂ ਨੂੰ ਦਿੱਤੀ ਹੋਣੀ ਆਪਾਂ ਨੇ, ਹਰਨੂਰ ਨੂੰ ਗੁੰਜੀ ਨਹੀਂ ਦਿੱਤੀ।
ਕੀ? ਉਹ ਤਾਂ ਭੱਜ ਗਿਆ ਆਪਾਂ।
ਐਤਕੀ ਤਾਂ ਮੌਜ ਕਿੰਨਾ ਹੈ ਹਨਾ।
ਤੇਲ ਵਿੱਚ, ਤੇਲਾਂ 'ਚ ਹੀ ਹੈ, ਤੇਲ ਹੀ ਹੈ, ਤੇਲਾਂ 'ਚ ਮਿਲਾਵਟ ਹੁੰਦੀ ਹੈ ਹੁਣ।
ਹਾਂ, ਪਤਾ ਨਹੀਂ ਕਿਵੇਂ ਹੈ, ਤੇਲ ਚ ਵੀ ਮਿਲਾਵਟ ਆ। ਜੈ ਲక్ష్ਮੀ ਮਾਤਾ, ਇੱਜ਼ਤ ਮਾਣ ਤੋਂ ਬਖਸ਼।
ਚੱਲ ਭਾਈ,
ਇਹ ਭਲਾ ਚੱਕਾ
ਸੌਖਾ।
ਵਾਹਿਗੁਰੂ ਜੀ।
ਵਾਹਿਗੁਰੂ ਸਤਿਨਾਮ।
ਇਹਨੂੰ ਚੱਕ ਦੇ।
ਮੱਥਾ ਅਸੀਂ ਟੇਕ ਲਿਆ ਜੀ। ਦੇਖੋ ਹੁਣ ਅਸੀਂ ਖਾਣਾ ਖਾਵਾਂਗੇ। ਦੀਵੇ ਵੀ ਜਗਾਏ ਸੀਗੇ। ਗੁਰਬਾਣੀ ਸਾਡੇ ਅੱਜ ਸਵੇਰ ਦੀ ਚੱਲਦੀ ਆ। ਘਰ ਦੀ ਤਿਆਰ ਕੀਤੀ ਹੋਈ ਮਠਿਆਈ, ਬਾਕੀ ਆਪਾਂ ਨੇ ਖੀਰ ਵੀ ਬਣਾਈ ਹੈ। ਦੇਖੋ, ਕੁਛ ਵੀ ਬਣਾਉਣ ਦਾ ਅੱਜ ਟਾਈਮ ਨਹੀਂ ਲੱਗਿਆ ਹੈਗਾ, ਕਿਉਂਕਿ ਸਵੇਰ ਦੇ ਕੰਮਾਂ ਤੇ ਲੱਗੇ ਹੋਏ ਆ ਅੱਜ। ਬਾਕੀ ਸਬਜ਼ੀ ਬਣਾ ਲਈ ਦੇਖੋ ਛੋਲਿਆਂ ਦੀ, ਚਿੱਟਾ ਚਨੇ, ਵਾਈਟ ਚਿੱਟੇ ਕਹਿ ਲਓ, ਵਾਈਟ ਕਹਿ ਲਓ, ਚਲੋ ਚਨੇ ਆ। ਹੁਣ ਆਪਾਂ ਖਾਣਾ ਖਾਵਾਂਗੇ। ਤੇ ਬਾਕੀ ਦੇਖੋ ਇਸ ਦੀਵੇ ਤੇ ਸੀਗੇ, ਇਹ ਸਾਰੀਆਂ ਪਲੇਟਾਂ ਪਲੂਟਾਂ ਪਈਆਂ ਨੇ। ਬਾਕੀ ਹੁਣ ਚਲੋ ਦੇਖਦੇ ਹਾਂ ਹੁਣ ਖਾਣਾ ਖਾਣ ਵੱਲ। ਹਾਂਜੀ, ਰੋਟੀ ਲਿਆ ਦੀ ਤੁਹਾਨੂੰ? ਜੱਟ ਕੇ ਖਾਣੀ ਰੋਟੀ?
ਖਾ ਲੈਂਦੇ ਆ, ਦੀਵਾਲੀ ਨੂੰ ਵੀ ਰੋਟੀ ਪਹਿਲਾਂ ਹੀ ਖਾ ਲਈਏ।
ਕਿ ਮਾਤਾ ਲਕਸ਼ਮੀ ਨੂੰ ਪ੍ਰਸਾਦ ਲਵਾਉਣਾ। ਚਲੋ ਜੀ, ਲਕਸ਼ਮੀ ਦੀ ਪੂਜਾ ਤਾਂ ਕਰਨੀ ਚਾਹੀਦੀ ਹੈ, ਤਾਂ ਹੀ ਮਾਤਾ ਕੋਲ ਖੜਦੀ ਹੈ ਆਪਣੇ।
ਪਿਤਾ ਦੀ ਵੀ ਕਰ ਲਓ।
ਪਿਤਾ ਦੀ ਦੇਖੋ ਅਸੀਂ ਕਰ ਰਹੇ ਹਾਂ। ਦੇਖੋ ਜੀ, ਸਵੇਰ ਦੀ ਸਾਡੇ ਗੁਰਬਾਣੀ ਚੱਲਦੀ ਹੈ, ਅਸੀਂ ਦੇਖਦੇ ਹਾਂ। ਆਹ ਦੇਖੋ ਕਿੰਨੀ ਸੋਹਣੀ ਅਸਤਬਾਜੀ ਹੋ ਰਹੀ ਹੈ। ਦੇਖੋ
ਵਾਹਿਗੁਰੂ।
ਅੰਮ੍ਰਿਤਸਰ ਦੀ, ਦੇਖੋ ਦੀਵਾਲੀ ਅੰਮ੍ਰਿਤਸਰ ਦੀ, ਦਾਲ ਰੋਟੀ ਘਰ ਦੀ ਹੈ ਨਾ ਜੀ। ਕਿੰਨੀ ਸੋਹਣੀ ਦੇਖੋ ਹੋ ਰਹੀ ਹੈ ਅਸਤਬਾਜੀ।
ਦੇਖ ਰਹੇ
ਏ ਗੁਰੂ,
ਤੇ ਅਸਤਬਾਜੀ ਹੁੰਦੀ ਇੱਥੇ ਤਾਂ ਸਾਰੇ ਦੇਖਦੇ ਆ ਹੁਣ ਅੱਜ।
ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਨਾਰਾਇਣ
ਪੱਕਦੀ ਨੀ ਦਾਲ, ਪਿੱਛੇ ਪੱਕ ਗਈ ਆ।
ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ।
ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਨੇ ਜੀ, ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ।
ਨਿਮਾਣਿਆਂ
ਇਸੇ ਤਰ੍ਹਾਂ ਬਣੇ ਰਹੋ ਜੀ ਫੁੱਲ ਵੀਡੀਓ ਦੇ ਨਾਲ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ,
ਦੇਖੋ ਕਿੰਨੀ ਸੋਹਣੀ ਅਸਤਬਾਜੀ ਹੁੰਦੀ ਹੈ, ਜੀ ਕਰਦਾ ਹੈ ਬੇ ਜਾ ਕੇ ਦੇਖੇ ਕਦੇ, ਪਰ ਟਾਈਮ ਹੀ ਨਹੀਂ ਲੱਗਦਾ ਹੈਗਾ।
ਸਾਹਿਬ ਜੀਓ,
ਹਾਂਜੀ, ਬਾਕੀ ਅੱਜ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਪਤਾ ਨਹੀਂ ਆਤਿਸ਼ਬਾਜ਼ੀ ਕਰਕੇ ਹੈ ਜਾਂ ਫਿਰ ਬੱਦਲਾਂ ਬੁੱਦਲਾਂ ਕਰਕੇ ਕਾਫੀ ਜ਼ਿਆਦਾ ਹੋਈ ਪਈ ਆ ਗਰਮੀ। ਗਰਮੀ ਹੋ ਗਈ ਜੀ, ਉਸ ਭੱਜ ਨੱਠ 'ਚ ਵੀ ਹੋ ਜਾਂਦੀ ਆ। ਫਿਰ ਵੀ ਚਲੋ ਦੀਵਾਲੀ ਦਾ ਕੰਮਕਾਰ ਵੀ ਕਾਫੀ ਜ਼ਿਆਦਾ ਹੁੰਦਾ। ਬਾਕੀ ਹੁਣ ਅਸੀਂ ਰੋਟੀ ਪਾਣੀ ਛਕਾਂਗੇ, ਕਿਉਂਕਿ ਪੂਜਾ ਅਸੀਂ ਨੇ ਕਰ ਲਈ। ਦੇਖੋ, ਮਾਤਾ ਲਕਸ਼ਮੀ ਦੇ ਮੱਥਾ ਟੇਕੇ, ਗੁਰਦੁਆਰਾ ਸਾਹਿਬ ਵੀ ਅਸੀਂ ਜਾਏ ਆਏ, ਬਾਬੇ ਸਿੰਘ ਸ਼ਹੀਦਾਂ ਤੇ ਵੀ ਜਾਏ ਆਏ, ਮਤਲਬ ਸਾਰੇ ਕਿਤੇ ਮੱਥਾ ਟੇਕ ਲਿਆ ਜੀ ਆਲੇ ਦੁਆਲੇ। ਬਾਕੀ ਹਰਨੂਰ ਗਿਆ ਹੋਇਆ ਬੰਬ ਚਲਾਉਣ, ਦੇਖੋ ਛੱਤ ਉੱਤੇ ਬੰਬ ਚਲਾ ਰਿਹਾ। ਬਾਕੀ ਮੇਰੇ ਗਲਾ ਵੀ ਖਰਾਬ ਹੋਇਆ ਪਿਆ, ਬਹੁਤ ਜ਼ਿਆਦਾ ਗਲਾ ਖਰਾਬ ਹੈ। ਤਾਂ ਬੁਖਾਰ ਵਾਂਗੂ ਹੀ ਲੱਗਦਾ ਸੀਗਾ, ਮਤਲਬ ਮੈਡੀਸਨ ਵੀ ਲੈ ਲਈ, ਦੋ ਵਾਰ ਗੋਲੀਆਂ ਵੀ ਲੈ ਲਈਆਂ, ਤਾਂ ਲੈ ਲੂ ਕੇ ਚਲੋ ਦੀਵਾਲੀ ਦਾ ਕੁਛ ਵੀ ਕੰਮ ਕਾਰ ਕਹਿ ਲਓ ਵੀ ਤਾਂ ਹੋਇਆ, ਨਹੀਂ ਤਾਂ ਬਹੁਤ ਔਖਾ ਸੀਗਾ ਜੀ, ਸਰੀਰ ਵੀ ਚੱਲਦਾ ਨਹੀਂ ਸੀਗਾ ਇਸ ਤਾਂ। ਕੁਛ ਤਾਂ ਹੋ ਜਾਂਦਾ ਜਦੋਂ ਕੋਲਡ ਹੋ ਜਾਂਦਾ, ਫਿਰ ਸਰੀਰ ਉਹਦੇ ਨਾਲ ਥੱਕ ਜੇ ਜਾਂਦਾ। ਕੁਛ ਦੀਵਾਲੀ ਦਾ ਕੰਮ ਕਾਰ ਇੰਨਾ ਜ਼ਿਆਦਾ ਸੀਗਾ, ਥੱਕੇ ਥੱਕੇ ਜਿਹਾ ਰਹਿੰਦਾ ਸੀਗਾ ਸਰੀਰ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।